ਚਿੱਟੀ ਮੱਖੀ ਨੇ ਇੱਕ ਵਾਰ ਫਿਰ ਮਾਲਵੇ ਦੇ ਕਿਸਾਨਾਂ ਨੂੰ ਫਿਕਰਾਂ 'ਚ ਪਾ ਦਿੱਤਾ। ਤਸਵੀਰਾਂ Sri Muktsar Sahib ਦੇ ਪਿੰਡ ਕੰਨਿਆਵਾਲੀ ਦੀਆਂ ਨੇ, ਜਿੱਥੇ ਨਰਮੇ ਦੀ ਫਸਲ ਤੇ ਚਿੱਟੀ ਮੱਖੀ ਨੇ ਹਮਲਾ ਕੀਤਾ। ਫਸਲ ਦੇ ਫੁੱਲ ਤੇ ਪੱਤੀਆਂ ਦਾ ਰਸ ਚੂਸ ਇਹ ਚਿੱਟੀ ਮੱਖੀ ਲਗਾਤਾਰ ਫਸਲ ਨੂੰ ਬਰਬਾਦ ਕਰ ਰਹੀ ਹੈ। ਫਸਲੀ ਚੱਕਰ 'ਚੋਂ ਨਿਕਲ ਨਰਮਾ ਬੀਜਣ ਵਾਲੇ ਕਿਸਾਨ ਆਪਣੀ ਫਸਲ ਬਚਾਉਣ ਦੇ ਲਈ ਕਿੰਨੇ ਹੀ ਹੱਥ ਪੈਰ ਮਾਰ ਰਹੇ ਨੇ, ਪਰ ਕਿਸੇ ਪਾਸਿਓਂ ਕੋਈ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ। ਕਿਸਾਨਾਂ ਦਾ ਕਹਿਣਾ ਹੈ ਕਿ ਖੇਤੀਬਾੜੀ ਵਿਭਾਗ ਵੀ ਉਹਨਾਂ ਦੀ ਬਾਂਹ ਨਹੀਂ ਫੜ ਰਿਹਾ।
ਇਹਨੂੰ ਜੀ ਚਿੱਟਾ ਮੱਛਰ ਲੱਗਿਆ ਹੋਇਆ ਨਰਮੇ ਨੂੰ, ਹਰਾ ਤੇਲਾ ਵੀ ਲੱਗਿਆ ਹੋਇਆ। ਹਾਲੇ ਸ਼ੁਰੂ 'ਚ ਹੀ ਹੈ, ਜਿਹੜਾ ਵੀ ਫੁੱਲ ਲੱਗਦਾ ਉਸੇ ਨੂੰ ਉਹ ਨੁਕਸਾਨ ਕਰੀ ਜਾ ਰਿਹਾ। ਪੱਤੇ ਸਾਰੇ ਇਕੱਠੇ, ਤੁਸੀਂ ਵੇਖ ਹੀ ਲਏ ਆ ਵੀ ਪੱਤੇ ਸਾਰੇ ਇਕੱਠੇ ਹੋਏ ਪਏ ਆ, ਪਰ ਹਾਲੇ ਤੱਕ ਕਿਸੇ ਨੇ ਇੱਥੇ ਆ ਕੇ ਕੋਈ ਵੀ ਸਾਡੇ ਨਰਮਿਆਂ ਦਾ ਮੁਆਇਨਾ ਨਹੀਂ ਕੀਤਾ ਕਿਸੇ।
ਮਹਿਕਮੇ ਵਾਲੇ ਇੱਥੇ ਆਉਂਦੇ ਆ, ਆ ਕੇ ਵਾਪਸ ਚਲੇ ਜਾਂਦੇ, ਫਿਰ ਕੋਈ ਸਾਡੀ ਗੱਲਬਾਤ ਨਹੀਂ ਸੁਣਦੇ।
ਦੂਜੇ ਪਾਸੇ ਖੇਤੀਬਾੜੀ ਅਧਿਕਾਰੀਆਂ ਨੇ ਇਸ ਸਮੱਸਿਆ ਨੂੰ ਕੋਈ ਬਹੁਤੀ ਵੱਡੀ ਨਹੀਂ ਦੱਸਿਆ। ਉਹਨਾਂ ਹਰ ਪਿੰਡ 'ਚ ਵਿਭਾਗ ਦੇ 85 ਸਕਾਊਟਸ ਵੱਲੋਂ ਨਿਰੀਖਣ ਕੀਤੇ ਜਾਣ ਦੀ ਵੀ ਗੱਲ ਕੀਤੀ।
ਹਰ ਪਿੰਡ ਦਾ, ਹਰ ਖੇਤ ਦਾ ਨਿਰੀਖਣ ਹੋ ਰਿਹਾ ਲਗਾਤਾਰ। ਸਵੇਰੇ 7 ਤੋਂ 9 ਵਜੇ ਤੱਕ ਸਰਵੇਲੈਂਸ ਅਸੀਂ ਕਰਦੇ ਹਾਂ। ਹਾਂ, ਕਿਸਾਨਾਂ ਦੇ ਵਿੱਚ ਥੋੜ੍ਹੀ ਬਹੁਤੀ ਜਾਗਰਤੀ ਇਸ ਕਰਕੇ ਨਹੀਂ ਕਿ ਇਸ ਸੀਜ਼ਨ ਦੇ ਵਿੱਚ ਵੈਸੇ ਵੀ ਆਮ ਤੌਰ 'ਤੇ ਦੂਸਰਾ ਮੱਛਰ ਵੀ ਵੱਧ ਜਾਂਦਾ ਸਾਰੀ ਤਰ੍ਹਾਂ ਦਾ, ਤੇ ਉਹ ਕਈ ਵਾਰ ਕਿਸਾਨ ਉਹ ਰਲਗੱਡ ਬਣਾ ਦਿੰਦੇ ਆ ਵੀ ਪਤਾ ਨਹੀਂ ਦੂਜਾ ਚਿੱਟਾ ਮੱਛਰ ਪੈ ਗਿਆ, ਪਰ ਉਹਦੀ ਸਰਵੇਲੈਂਸ ਅਸੀਂ ਰੈਗੂਲਰਲੀ ਐਪ 'ਤੇ ਪਾ ਰਹੇ ਹਾਂ, ਸਰਕਾਰ ਤੱਕ ਵੀ ਡੇਲੀ ਜਾ ਰਹੀ ਹੈ। ਅਜੇ ਤੱਕ ਕੋਈ ਐਸੀ ਇੰਸੀਡੈਂਸ ਨਹੀਂ ਜਿੱਥੇ ਕੋਈ ਚਿੱਟੇ ਮੱਛਰ ਜਾਂ ਕਿਸੇ ਹੋਰ ਕੀੜੇ ਦਾ ਕੋਈ ਨੁਕਸਾਨ ਦੇਖਣ 'ਚ ਆਇਆ ਹੋਵੇ।
ਦੱਸ ਦਈਏ ਕਿ 2 ਸਾਲ ਪਹਿਲਾਂ ਚਿੱਟੀ ਮੱਖੀ ਕਾਰਨ ਪੂਰੇ ਮਾਲਵਾ ਪੱਟੀ 'ਚ ਕਪਾਹ ਦੀ ਫਸਲ ਪੂਰੀ ਤਰ੍ਹਾਂ ਨਾਲ ਬਰਬਾਦ ਹੋ ਗਈ ਸੀ। Sri Muktsar Sahib ਤੋਂ ਤਰਸੇਮ ਟੁੱਡੀ, Jagbani ਟੀਵੀ।
ਤੁਹਾਡੇ ਜ਼ਿਲ੍ਹੇ ਦੀ ਹਰ ਵੱਡੀ ਖਬਰ ਤੇ ਨਜ਼ਰ, 22 ਜ਼ਿਲ੍ਹੇ 22 ਖਬਰਾਂ, ਸੋਮਵਾਰ ਤੋਂ ਸ਼ਨੀਵਾਰ ਰਾਤ 9 ਵਜੇ Jagbani ਟੀਵੀ ਤੇ ਲਾਈਵ।